ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਵਾਰ ਫੇਰ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਪਾਂ ਤੁਹਾਡੇ ਲਈ ਪਾਰਟੀ ਵੇਅਰ ਸੂਟ ਹੋਣਗੇ। ਮੇਨ ਗੱਲ ਇਹ ਹੈ, ਜਿਹੜੇ ਆਪਾਂ ਸੂਟ ਲਾ ਰਹੇ ਹਾਂਗੇ ਹੁਣ ਬਹੁਤ ਜ਼ਿਆਦਾ ਘੱਟ ਰੇਟ 'ਚ ਲਾ ਰਹੇ ਹਾਂਗੇ। ਰੇਟ ਹੈਗਾ ਜਿਹੜੇ ਇਹਨਾਂ ਦਾ ਬਹੁਤ ਘੱਟ ਹੋਊਗਾ। ਸੂਟ ਹੋਣਗੇ ਪਰ ਬਹੁਤ ਜ਼ਿਆਦਾ ਸਿਰਾ ਹੋਣਗੇ। ਇੱਦਾਂ ਨਾ ਸੋਚਿਓ ਕਿ ਵੀ ਆਪਣਾ ਰੇਟ ਘੱਟ ਰੱਖਿਆ ਹੁੰਦਾ ਵੀ ਪਤਾ ਨਹੀਂ ਸਟੱਫ ਕਿੱਦਾਂ ਦਾ ਹੋਊ, ਕੀ ਗੱਲਬਾਤ ਹੋਊਗੀ। ਇੱਦਾਂ ਦਾ ਜੀ ਕੁਛ ਨਹੀਂ ਹੁੰਦਾ, ਕਿਉਂਕਿ ਆਪਾਂ ਘਰ ਤੋਂ ਕੰਮ ਕਰਦੇ ਹਾਂ, ਆਪਣਾ ਕੋਈ ਵੀ ਖਰਚਾ ਨਹੀਂ ਪੈਂਦਾ ਹੈਗਾ ਇਹਨਾਂ ਤੇ। ਵਰਕਰ ਰੱਖੇ ਹੋਏ ਨੇ ਸੇਲ ਲਈ ਜਾਂ ਕੋਈ ਆਪਣਾ ਕੋਈ ਲਾਈਟਾਂ ਦਾ ਖਰਚਾ ਪੈਂਦਾ, ਇੱਦਾਂ ਦਾ ਨਹੀਂ ਹੈਗਾ। ਆਪਾਂ ਬਸ ਆਪਣਾ ਪ੍ਰੋਫਿਟ ਦੇਖਣਾ ਹੁੰਦਾ ਵਿੱਚ ਡੇਢ ਦੋ ਸੌ ਰੁਪਈਆ, ਉਹ ਆਪਣਾ ਪ੍ਰੋਫਿਟ ਕੱਢ ਕੇ ਆਪਾਂ ਸੂਟ ਆ ਜਿਹੜਾ ਸੇਲ ਕਰ ਦਿੰਦੇ ਆਂਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਆ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਕਿਸੇ ਵੀ ਤੇ ਕਿਸੇ ਵੀ ਪ੍ਰਕਾਰ ਦੇ ਵਰਕ ਦੀ ਲੋੜ ਆ ਆਪਣੀ ਪਸੰਦ ਦੇ ਦੀ, ਉਹ ਵੀ ਤੁਸੀਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ ਤੇ ਕਿਸੇ ਪ੍ਰਕਾਰ ਦੀ ਤੁਸੀਂ ਸਟਿਚਿੰਗ ਲੈਣੀ ਆ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਸਟਾਰਟ ਕਰਦੇ ਹਾਂ ਅੱਜ ਵਾਲੀ ਵੀਡੀਓ। ਸੂਟ ਜਿਹੜੇ ਰਹਿਣ ਵਾਲੇ ਨੇ ਸ਼ਿਮਰ ਦੇ ਰਹਿਣ ਵਾਲੇ ਨੇ। ਜਿਹੜੀ ਕੱਲ੍ਹ ਆਪਾਂ ਵੀਡੀਓ ਲਾਈ ਸੀ ਉਹਦੇ ਵਿੱਚ ਵੀ ਆਪਾਂ ਨੇ ਸ਼ਿਮਰ ਦਾ ਫੈਬਰਿਕ ਲਾਇਆ ਸੀ। ਸ਼ਿਮਰ ਦਾ ਫੈਬਰਿਕ ਆ ਜਿਹੜਾ ਕਈ ਪ੍ਰਕਾਰ ਚ ਆਉਂਦਾ ਗਾ, ਬਹੁਤ ਜ਼ਿਆਦਾ ਟ੍ਰੈਂਡਿੰਗ ਚ ਆ ਇਸ ਟਾਈਮ ਸ਼ਿਮਰ ਦਾ ਫੈਬਰਿਕ। ਇਹ ਵੀ ਜਿਹੜਾ ਸੂਟ ਆ ਸਿਮਰ ਦਾ ਗਾ, ਇਹ ਜਾਲੀ ਦੀ ਤਰ੍ਹਾਂ ਸਿਮਰ ਹੈਗੀ। ਸਾਰੀ ਆਪਾਂ ਤੁਹਾਨੂੰ ਡਿਜ਼ਾਈਨਿੰਗ ਚੈੱਕ ਕਰਾਉਣੇ ਆ ਇਹਦੀ। ਇਹਦੀ ਨੈਕ ਲਾਈਨ ਬਣੀ ਹੋਈ ਆ ਸੂਟ ਦੀ। ਨੈਕ ਲਾਈਨ ਜਿਹੜੀ ਬਣੀ ਹੋਈ ਆ ਪ੍ਰੋਪਰ ਹੈਂਡ ਵਰਕ ਨਾਲ ਤਿਆਰ ਕੀਤੀ ਹੋਈ ਹੈਗੀ। ਨੇੜੇ ਤੋਂ ਆਪਾਂ ਕਰਕੇ ਤੁਹਾਨੂੰ ਦਿਖਾ ਦਿੰਨੇ ਆਂਗੇ। ਇਹਦੇ ਵਿੱਚ ਸੂਟ ਨਾ ਇਹ ਥੋੜਾ ਜਿਹਾ ਸਪਾਰਕਲ ਵਾਲਾ ਹੁੰਦਾ, ਸਿਮਰ ਦਾ ਸੂਟ ਹੈਗਾ, ਤਾਂ ਕਰਕੇ ਨਾ ਥੋੜੀ ਸੂਟ ਦੀ ਨਾ ਗ੍ਰੇਸ ਦਾ ਵੀਡੀਓ ਤੇ ਘੱਟ ਪਤਾ ਲੱਗਦਾ ਗਾ। ਜਿਹੜਾ ਵਰਕ ਹੈਗਾ, ਵਰਕ ਪਰ ਬਹੁਤ ਜ਼ਿਆਦਾ ਵਧੀਆ ਗਾ, ਬਹੁਤ ਜ਼ਿਆਦਾ ਵਧੀਆ ਸਾਈਨ ਵਾਲਾ ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਇਆ। ਇਹਦੇ ਦੋ ਪੈਨਲ ਦਿੱਤੇ ਹੋਏ ਨੇ। ਪੈਨਲ 'ਚ ਜਿਹੜਾ ਕੰਮ ਕੀਤਾ ਹੋਇਆ ਸਾਰਾ ਕੱਟ ਦਾਣੇ ਦਾ ਕੀਤਾ ਹੋਇਆ ਗਾ।
ਮੈਂ ਪੈਨਲ ਹੈ।
ਕੱਟ ਦਾਣੇ ਦਾ ਡਿਜ਼ਾਈਨ ਇਹਨਾਂ ਨੇ ਬਾਹਾਂ ਤੇ ਲਾਇਆ ਹੋਇਆ ਗਾ। ਇਹਦੇ ਮੂਹਰੀਆਂ ਤੇ ਵਰਕ ਨਹੀਂ ਹੈਗਾ। ਬਾਕੀ ਜਿੰਨਾ ਕੰਮ ਸੂਟ ਤੇ ਹੋਊਗਾ, ਜਿੱਦਾਂ ਦਾ ਫੈਬਰਿਕ ਹੋਊਗਾ, ਉਦਾਂ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਕਨਫਰਮ ਕਰਾਂਗੇ। ਡਿਜ਼ਾਈਨਿੰਗ ਤੁਸੀਂ ਨੈਕ ਦੀ ਚੈੱਕ ਕਰ ਸਕਦੇ ਹੋ। ਇਹਦੀ ਲੈਂਥ ਦੀ ਕੋਈ ਇਸ਼ੂ ਨਹੀਂ ਹੈਗਾ, ਜਿੰਨੀ ਤੁਸੀਂ ਮਰਜ਼ੀ ਰੱਖ ਸਕਦੇ ਹੋ ਫ੍ਰੀ ਲੈਂਥ। ਇਹਦੇ ਨੀਚੇ ਤੁਸੀਂ ਮੋਤੀ ਵਾਲੀ ਲੈਸ ਲਗਾ ਸਕਦੇ ਹੋਗੇ, ਜਿਹੜੀ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀ ਹੈਗੀ। ਗ੍ਰੇ ਕਲਰ ਦਾ ਸੂਟ ਹੈਗਾ ਇਹ। ਇਹਦੇ ਨਾਲ ਰੱਖਿਆ ਹੋਇਆ ਸੇਮ ਫੈਬਰਿਕ ਦਾ ਦੁਪੱਟਾ। ਦੁਪੱਟੇ ਤੇ ਤੁਹਾਨੂੰ ਲੈਸ ਮਿਲੂਗੀ ਲੱਗੀ ਹੋਈ, ਗੋਟੇ ਦਾ ਗੋਟਾ ਪੱਟੀ ਦਾ ਕੰਮ ਕੀਤਾ ਹੋਇਆ ਮਿਲੂਗਾ ਦੁਪੱਟੇ ਤੇ। ਇਹ ਸੀ ਆਪਣੇ ਕੋਲ ਇਹਦੇ ਵਿੱਚ ਫਸਟ ਕਲਰ। ਸੈਕੰਡ ਕਲਰ ਜਿਹੜਾ ਹੈਗਾ ਗਾ ਉਹ ਆਪਣੇ ਕੋਲੇ ਆ ਗਿਆ ਗੋਲਡਨ ਚ।
ਗੋਲਡਨ ਕਲਰ ਦਾ ਸੂਟ ਹੈਗਾ ਸੈਕੰਡ, ਚੈੱਕ ਕਰ ਸਕਦੇ ਹੋ। ਸੇਮ ਡਿਜ਼ਾਈਨਿੰਗ ਹੈਗੀ, ਸੈਂਟਰ ਪੈਨਲ ਸੈਂਟਰ ਪੈਨਲ ਆਉਣਗੇ, ਸੇਮ ਨੈਕ ਡਿਜ਼ਾਈਨ ਤਿਆਰ ਕੀਤਾ ਹੋਇਆ ਹੈਗਾ, ਸੇਮ ਫੈਬਰਿਕ ਤੇ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਗਾ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਸਾਢੇ ਸੋਲਾਂ ਸੌ ਰੁਪਈਆ ਰਹਿਣ ਵਾਲਾ ਗਾ। ਜੇ ਤੁਸੀਂ ਆਪਣੀ ਰਿਕੁਆਇਰਮੈਂਟ ਤੇ ਵਰਕ ਤਿਆਰ ਕਰਵਾਵੋਗੇ ਔਨ ਆਰਡਰ, ਤੁਹਾਨੂੰ ਸਾਢੇ ਸੋਲਾਂ ਸੌ ਦਾ ਵਰਕ ਵੀ ਨਹੀਂ ਮਿਲਣਾ ਹੈਗਾ। ਆਪਾਂ ਸਾਰਾ ਦੁਪੱਟਾ ਵਿੱਚ ਫੈਬਰਿਕ ਪੰਜ ਮੀਟਰ ਤੁਹਾਨੂੰ ਵਿੱਚ ਦੇ ਰਹੇ ਹਾਂ ਸਾਢੇ ਸੋਲਾਂ ਦੇ, ਬਿਲਕੁਲ ਫ੍ਰੀ ਦੇ ਰੇਟ ਸੂਟ ਮਿਲ ਰਹੇ ਨੇ ਤੁਹਾਨੂੰ ਅੱਜ ਵਾਲੇ। ਜਿਹੜੀ ਮੇਰੀ ਭੈਣ ਨੂੰ ਪਸੰਦ ਆ, ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਦਿਓ। ਜਿਹੜਾ ਅਗਲਾ ਕਲਰ ਆ ਗਿਆ ਆਪਣੇ ਕੋਲੇ, ਅਗਲਾ ਕਲਰ ਆ ਗਿਆ ਆਪਣੇ ਕੋਲੇ ਰਸਟ। ਅਗਲਾ ਰਸਟ ਕਲਰ ਦਾ ਸੂਟ ਆ ਗਿਆ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ। ਡਿਜ਼ਾਈਨ ਹੈਗਾ ਜਿਹੜਾ ਨੈਕ ਦਾ ਬਹੁਤ ਜ਼ਿਆਦਾ ਵਧੀਆ ਹੈਂਡ ਵਰਕ ਨਾਲ, ਹੈਵੀ ਹੈਂਡ ਵਰਕ ਨਾਲ ਵਰਕ ਕਰਕੇ ਤਿਆਰ ਕੀਤਾ ਹੋਇਆ ਗਾ। ਨੀਚੇ ਨੀਚੇ ਕੁਛ ਨਹੀਂ ਹੈਗਾ ਤੇ ਲੱਗਿਆ ਹੋਇਆ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿੱਦਾਂ ਮਰਜ਼ੀ ਤੁਸੀਂ ਮੋਤੀਆਂ ਵਾਲੀ ਲੈਸ ਲਾ ਕੇ ਸੂਟ ਨੂੰ ਵੱਖਰੀ ਜਿਹੀ ਲੁੱਕ ਦੇ ਸਕਦੇ ਹੋਗੇ। ਦੁਪੱਟਾ ਗਾ ਜਿਹੜਾ ਸੇਮ ਫੈਬਰਿਕ ਦਾ ਮਿਲੂਗਾ ਤੁਹਾਨੂੰ। ਆਹ ਦੁਪੱਟਾ ਆਪਾਂ ਖੋਲ ਕੇ ਦਿਖਾ ਦਿੰਨੇ ਆਂਗੇ ਕਿੱਦਾਂ ਦੀ ਡਿਜ਼ਾਈਨਿੰਗ ਦੁਪੱਟੇ ਦੀ ਤਿਆਰ ਕੀਤੀ ਹੋਈ ਹੈਗੀ। ਬਹੁਤ ਜ਼ਿਆਦਾ ਵਧੀਆ ਪਾਰਟੀ ਵੇਅਰ ਸੂਟ ਨੇ। ਇੱਦਾਂ ਲੈਸਾਂ ਲਗਾ ਕੇ ਦੁਪੱਟਾ ਸਾਰਾ ਤਿਆਰ ਕੀਤਾ ਹੋਇਆ ਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਰੇਟ ਆ ਜਿਹੜਾ ਆਪਾਂ ਵੀਡੀਓ ਦੇ ਨਾਲ ਦੱਸ ਦਿੱਤਾ ਗਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਆਰਡਰ ਕਨਫਰਮ ਕਰ ਸਕਦੇ ਹੋਗੇ। ਪੇਮੈਂਟ ਦਾ ਆਪਣਾ ਮੈਥਡ ਆ ਜਿਹੜਾ ਆਨਲਾਈਨ ਆ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।